ਸਮੇਂ ਦੇ ਵਿਧਾਇਕ ਨੂੰ ਸਮਝਦਾ ਜਿਹਦੇ ਹੁੰਦੇ ਹੋਏ ਇਹ ਪੋਲਟਰੀ ਫਾਰਮ ਲੱਗੇ, ਕਿਉਂਕਿ ਹਾਲਾਤ ਹਲਕਾ ਵਿਧਾਇਕ ਨੇ ਦੇਖਣਾ ਹੁੰਦਾ ਹੈ ਕਿ ਮੇਰੇ ਹਲਕੇ ਦੇ ਵਿੱਚ ਕਿਹੜੀ ਚੀਜ਼ ਠੀਕ ਹੈ, ਕਿਹੜੀ ਚੀਜ਼ ਲੋਕਾਂ ਦੇ ਮੁਤਾਬਕ ਨਹੀਂ। ਔਰ ਜੋ ਅੱਜ ਦਾ ਸੰਘਰਸ਼ ਹੈ, ਇਹ ਲੋਕਾਂ ਦਾ ਸੰਘਰਸ਼ ਹੈ। ਲੋਕ ਸੰਘਰਸ਼ ਦੇ ਵਿੱਚ ਅਸੀਂ ਸਾਰੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਆਏ ਹਾਂ। ਦੂਜੀ ਗੱਲ, ਹੁਣੇ ਐਸਡੀਐਮ ਸਾਹਿਬ ਆਏ ਸੀ, ਉਹ ਕਹਿ ਕੇ ਗਏ ਕਿ ਸਾਨੂੰ ਕੁਝ ਸਮਾਂ ਦਿਓ, ਅਸੀਂ ਇਹਨੂੰ ਬੰਦ ਕਰਾ ਦਾਂਗੇ। ਮੈਂ ਉਹਨਾਂ ਨੂੰ ਇੱਕ ਗੱਲ ਕਹੀ ਕਿ ਏਸ਼ੀਆ ਦਾ ਸਭ ਤੋਂ ਵੱਡਾ ਪੋਲਟਰੀ ਫਾਰਮ ਪਠਾਨਕੋਟ ਦੇ ਵਿੱਚ ਲੱਗਿਆ ਹੋਇਆ ਹੈ ਔਰ ਉੱਥੇ ਕਿਸੇ ਕਿਸਮ ਦੀ ਮੱਖੀ ਜਾਂ ਪ੍ਰਦੂਸ਼ਣ ਜਾਂ ਪੋਲਿਊਸ਼ਨ ਨਹੀਂ ਹੈਗਾ। ਜੇਕਰ ਪਠਾਨਕੋਟ ਦੇ ਵਿੱਚ ਲੱਗੇ ਹੋਏ ਪੋਲਟਰੀ ਫਾਰਮ ਨੇ ਕਿਸੇ ਇਲਾਕੇ ਦੇ ਵਿੱਚ ਮੱਖੀ ਨਹੀਂ ਦਿੱਤੀ, ਤਾਂ ਇਹ ਪੋਲਟਰੀ ਫਾਰਮ ਕਿਉਂ ਪੋਲਿਊਸ਼ਨ ਪੈਦਾ ਕਰ ਰਹੇ ਹੈ? ਉਹਦਾ ਮੇਨ ਕਾਰਨ ਪੰਜਾਬ ਦੀ ਰਾਜ ਸੱਤਾ ਦੇ ਉੱਤੇ ਬੈਠੇ ਹੋਏ ਭ੍ਰਿਸ਼ਟ ਅਫਸਰ ਔਰ ਉਹਨਾਂ ਦੁਆਰਾ ਭ੍ਰਿਸ਼ਟਾਚਾਰ ਤਰੀਕੇ ਨਾਲ ਦਿੱਤੀਆਂ ਹੋਈਆਂ ਐਨਓਸੀਆਂ ਔਰ ਉਰੇ ਆ ਕੇ ਜਿਹੜਾ ਚੈਕਿੰਗ ਨਹੀਂ ਕੀਤੀ ਜਾਂਦੀ, ਜੋ ਸ਼ਰਤਾਂ ਇਹਨਾਂ ਦੇ ਉੱਤੇ ਲਾਗੂ ਹੁੰਦੀਆਂ, ਉਹ ਸ਼ਰਤਾਂ ਮੁਤਾਬਕ ਇਹ ਪੋਲਟਰੀ ਫਾਰਮ ਚਲਾਏ ਨਹੀਂ ਜਾਂਦੇ। ਔਰ ਜਿਹੜੀ ਪਿੰਡਾਂ ਵਿੱਚ ਵਸਣ ਵਾਲੀ ਵਸੋਂ ਹੈ, ਪਿੰਡਾਂ ਵਿੱਚ ਵਸਣ ਵਾਲੀਆਂ ਬੀਬੀਆਂ ਔਰ ਭੈਣਾਂ ਜਾਂ ਸਾਡੇ ਭਰਾ, ਜਿਹੜੀ ਪਿੰਡਾਂ ਦੇ ਵਿੱਚ ਵਸਣ ਵਾਲੀ ਪਾਪੂਲੇਸ਼ਨ ਹੈ, ਇਹਨਾਂ ਨੂੰ ਇਹ ਪਹਿਲੇ ਦਰਜੇ ਦਾ ਸ਼ਹਿਰੀ ਨਾ ਸਮਝਦੇ ਹੋਏ ਇਹਨਾਂ ਨੂੰ ਸਿਰਫ ਤੇ ਸਿਰਫ ਵੋਟਰ ਸਮਝਦੇ ਆ। ਇਸ ਕਰਕੇ ਅੱਜ ਦਾ ਇਹ ਸੰਘਰਸ਼ ਹੈ ਜਿਹੜਾ, ਇਹਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਸ ਸੰਘਰਸ਼ ਦੇ ਵਿੱਚ ਅਸੀਂ ਸਾਰੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜੋ ਇਹ ਸੰਘਰਸ਼ ਕਮੇਟੀ ਬਣਾਈ ਹੈ, ਅਸੀਂ ਇਹਦੇ ਨਾਲ ਹੂਬਹੂ ਹਾ ਦਾ ਨਾਅਰਾ ਮਾਰਾਂਗੇ ਔਰ ਜਿੱਥੇ ਤੱਕ ਵੀ ਇਹ ਸੰਘਰਸ਼ ਕਮੇਟੀ ਕਹੂਗੀ, ਉਸ ਦੇ ਨਾਲ ਅਸੀਂ।